ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਵਿਤਾ ਲੈ ਕੇ ਹਾਜ਼ਰ। ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ ਪੰਜਾਬ ਨਿਊਜ਼। ਪੰਜਾਬ ਨਿਊਜ਼ ਦਾ ਆਗਾਜ਼ ਕਰਾਂਗੇ ਸਭ ਤੋਂ ਵੱਡੀ ਖਬਰ ਦੇ ਨਾਲ। ਕੱਚਾ ਆੜ੍ਹਤੀਆ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਸ਼ਹਿਰੀ ਪ੍ਰਧਾਨ ਇਕਬਾਲ ਸਿੰਘ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਸ਼ਹਿਰ ਦੇ ਮੌੜ ਰੋਡ ਸਥਿਤ ਮੁਕਤਸਰ ਗੈਸਟ ਹਾਊਸ ਵਿਖੇ ਹੋਈ, ਜਿਸ ਦੇ ਵਿੱਚ ਕੱਚਾ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਜੋ ਨੇ ਪੰਜਾਬ ਦੇ ਜਸਵਿੰਦਰ ਸਿੰਘ ਰਾਣਾ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਹੈ। ਇਸ ਮੌਕੇ ਮੀਟਿੰਗ ਦੇ ਵਿੱਚ ਮੌਜੂਦ ਸਮੁੱਚੇ ਆੜ੍ਹਤੀਆਂ ਭਾਈਚਾਰੇ ਨੂੰ ਸੰਬੋਧਨ ਕਰਦੇ ਹੋਏ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਤੇ ਨਾਲ ਹੀ ਮੰਗਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ general secretary Puneet Kumar, general secretary Rajinder Arora, secretary Pritpal Singh, media incharge ਵੀ ਸ਼ਾਮਲ ਰਹੇ। ਇਸ ਮੌਕੇ ਦੱਸਿਆ ਜਾ ਰਿਹਾ ਕਿ ਸ਼੍ਰੀ ਮੁਕਤਸਰ ਦੀ ਕੱਚਾ ਆੜ੍ਹਤੀਆਂ ਐਸੋਸੀਏਸ਼ਨ ਦੇ ਵੱਲੋਂ ਇੱਕ ਮੰਗ ਪੱਤਰ ਵੀ ਪ੍ਰਧਾਨ ਜਸਵਿੰਦਰ ਸਿੰਘ ਰਾਣਾ ਨੂੰ ਸੌਂਪਿਆ ਗਿਆ ਹੈ। ਇਸ ਮੌਕੇ ਸੰਬੋਧਨ ਕਰਦਿਆਂ ਪ੍ਰਧਾਨ ਨੇ ਕਿਹਾ ਹੈ ਕਿ ਆੜ੍ਹਤ ਦੇ ਵਿੱਚ ਵਾਧਾ ਕਰਨ ਦੇ ਲਈ ਉਹ ਪਿਛਲੇ ਲੰਮੇ ਸਮੇਂ ਤੋਂ ਯਤਨ ਕਰ ਰਹੇ ਨੇ ਤੇ ਉਹਨਾਂ ਵਿਸ਼ਵਾਸ ਵੀ ਦਿਵਾਇਆ ਹੈ ਕਿ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਆੜ੍ਹਤ 2.5 ਅਤੇ ਲੇਬਰ ਰੇਟ ਵੀ ਹਰਿਆਣਾ ਦੇ ਬਰਾਬਰ ਹੋ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਕਿਸੇ ਆੜ੍ਹਤੀਏ ਦਾ ਸ਼ੈਲਰ ਲੱਗਿਆ ਹੋਇਆ ਹੈ ਤੇ ਉਸ ਦੇ ਨਾਲ ਕਿਸੇ ਕਿਸਮ ਦਾ ਧੱਕਾ ਹੋ ਰਿਹਾ ਹੈ ਤਾਂ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰਨ, ਉਹਨਾਂ ਦੀ ਸਮੱਸਿਆ ਪਹਿਲ ਦੇ ਆਧਾਰ ਤੇ ਹੱਲ ਕਰਵਾਈ ਜਾਵੇਗੀ। ਪ੍ਰਧਾਨ ਰਾਣਾ ਨੇ ਪੁਰਜ਼ੋਰ ਸ਼ਬਦਾਂ ਦੇ ਵਿੱਚ ਕਿਹਾ ਕਿ ਜੇਕਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆੜ੍ਹਤੀਏ ਭਾਈਚਾਰੇ ਦੀਆਂ ਮੰਗਾਂ ਨੂੰ ਹੱਲ ਨਾ ਕਰਵਾ ਸਕੇ ਤਾਂ ਫਿਰ ਉਹ ਪ੍ਰਧਾਨਗੀ ਦੇ ਅਹੁਦੇ ਨੂੰ ਤਿਆਗ ਦੇਣਗੇ।
ਮੈਂ ਨਹੀਂ ਕਹਿੰਦਾ ਕਿ ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਗਈਆਂ, ਬੇਸ਼ੱਕ ਸਾਡੀਆਂ ਘੱਟ ਮੰਨ ਹੋਈਆਂ, ਪਰ ਅਸੀਂ ਅਗਲੀ ਮੀਟਿੰਗ ਦਾ ਰਾਹ ਪੱਧਰਾ ਕਰਕੇ ਉੱਠੇ ਉੱਥੋਂ ਕਿ ਅਸੀਂ ਅਗਲੀ ਮੀਟਿੰਗ 'ਚ ਆ ਕੇ ਬੈਠੀਏ ਤਾਂ ਅਫਸਰ ਸਾਡੇ ਤੋਂ ਪਹਿਲਾਂ ਮੀਟਿੰਗ 'ਚ ਬੈਠੇ ਹੋਣ। ਇਹੋ ਜਿਹਾ ਕੋਈ ਲਫ਼ਜ਼ ਨਾ ਅਫਸਰਾਂ ਨੂੰ ਸਾਡੇ ਮੂੰਹ ਤੋਂ ਨਿਕਲ ਜਾਵੇ ਕਿ ਜਿਹਦੇ ਕਰਕੇ ਉਹ ਸਾਡੀ ਆਵਾਜ਼ ਸੁਣਨੀ ਪਸੰਦ ਨਾ ਕਰਨ, ਸਾਡਾ ਫੋਨ ਚੱਕਣਾ ਪਸੰਦ ਨਾ ਕਰਨ। ਸੋ ਵੀਰੋ, ਅਸੀਂ ਲੱਗੇ ਹਾਂ, ਮੰਤਰੀ ਸਾਹਿਬਾਨਾਂ ਨੇ ਸਾਨੂੰ ਪੂਰਨ ਭਰੋਸਾ ਦਿੱਤਾ ਕਿ ਸੀਜ਼ਨ ਤੋਂ ਪਹਿਲਾਂ ਪਹਿਲਾਂ ਤੁਹਾਡੀਆਂ ਅਸੀਂ ਸਾਰੀਆਂ ਮੁਸ਼ਕਲਾਂ ਹੱਲ ਕਰਾਂਗੇ। 9 ਕਰੋੜ ਦੀ ਗੱਲ ਰਜਿੰਦਰ ਜੀ ਨੇ ਕੀਤੀ। ਜਿਸ ਦਿਨ ਪ੍ਰਧਾਨ ਬਣੇ ਤਾਂ ਸਭ ਤੋਂ ਪਹਿਲਾਂ ਸਾਡੀ ਜਿਹੜੀ ਹੈ ਕੋਸ਼ਿਸ਼ ਇਹ ਸੀ ਕਿ ਜੋ 9 ਕਰੋੜ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਆਪਾਂ ਲਿਆਂਦਾ, ਉਹ ਪੰਜਾਬ ਦੇ ਆੜ੍ਹਤੀਆਂ ਦੇ ਖਾਤਿਆਂ 'ਚ ਪਾਈਏ। ਉਹਦੇ ਵੀ ਮੈਂ ਮੈਸੇਜ ਤੁਹਾਨੂੰ ਭੇਜਦਾ ਰਿਹਾ, ਜਿਸ ਦਿਨ ਚਿੱਠੀ ਨਿਕਲੀ ਉਹ ਵੀ ਮੈਸੇਜ ਕੱਢ ਕੇ ਗਰੁੱਪਾਂ 'ਚ ਦੇਖ ਲਿਓ।
ਅਗਲੀ ਖਬਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਵਾਰਾ ਕੁੱਤਿਆਂ ਦੀ ਨਸਬੰਦੀ ਜੋ ਹੈ ਜ਼ਿਲ੍ਹੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ।
ਦੱਸਿਆ ਜਾ ਰਿਹਾ ਹੈ ਕਿ ਕੁੱਤਿਆਂ ਦੇ ਮਾਮਲੇ ਜੋ ਨੇ ਲਗਾਤਾਰ ਹੀ ਇਸ ਪਿੰਡ ਦੇ ਵਿੱਚ ਵੱਧਦੇ ਜਾ ਰਹੇ ਸੀ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਜੋ ਇਹ ਫੈਸਲਾ ਕੀਤਾ ਗਿਆ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਲ 2024 ਦੇ ਵਿੱਚ ਕਰੀਬ 7400 ਮਾਮਲੇ ਡੌਗ ਬਾਈਟਸ ਦੇ ਸਾਹਮਣੇ ਆਏ ਸੀ ਤੇ 2025 ਦੇ ਵਿੱਚ ਹੁਣ ਤੱਕ 3000 ਦੇ ਲਗਭਗ ਜਿਹੜੇ ਮਾਮਲੇ ਨੇ ਸਾਹਮਣੇ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਡੌਗ ਬਾਈਟ ਸਣੇ ਸਾਰੇ ਹੀ ਜਾਨਵਰਾਂ ਦੇ ਕੱਟਣ ਤੋਂ ਬਚਾਅ ਦੇ ਲਈ ਹੁਣ ਸਾਰੇ ਆਮ ਆਦਮੀ ਕਲੀਨਿਕਾਂ ਦੇ ਵਿੱਚ ਐਂਟੀ ਰੇਬੀਜ਼ ਟੀਕਾਕਰਨ ਸ਼ੁਰੂ ਹੋਵੇਗਾ। ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਡੌਗ ਬਾਈਟਸ ਦੇ ਮਾਮਲੇ ਜੋ ਨੇ ਉਹ ਸਾਹਮਣੇ ਆ ਰਹੇ ਸੀ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਇਸ ਕੇਸਾਂ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਸਿਹਤ ਵਿਭਾਗ ਫਤਿਹਗੜ੍ਹ ਸਾਹਿਬ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਦੇ ਅਵਾਰਾ ਕੁੱਤਿਆਂ ਦੀ ਜੋ ਵੈਕਸੀਨੇਸ਼ਨ ਹੈ ਅਤੇ ਨਸਬੰਦੀ ਜੋ ਹੈ ਉਹ ਹੁਣ ਕੀਤੀ ਜਾਵੇਗੀ। ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਪ੍ਰਭਜੋਤ ਕੌਰ ਨੇ ਦੱਸਿਆ ਹੈ ਕਿ ਇਸ ਸੰਬੰਧੀ ਸਾਰੀ ਜੋ ਪ੍ਰਪੋਜ਼ਲ ਹੈ ਉਹ ਬਣਾ ਕੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਭੇਜ ਦਿੱਤੀ ਗਈ ਹੈ ਤੇ ਅਗਲੀ ਮੀਟਿੰਗ ਦੇ ਵਿੱਚ ਇਸ ਪ੍ਰੋਗਰਾਮ ਨੂੰ ਫਾਈਨਲ ਕਰ ਦਿੱਤਾ ਜਾਵੇਗਾ। ਉਹਨਾਂ ਦੱਸਿਆ ਹੈ ਕਿ ABC ਯਾਨੀ ਕਿ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਦੇ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਾਰੇ ਹੀ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਅਵਾਰਾ ਕੁੱਤਿਆਂ ਦੀ ਵੈਕਸੀਨੇਸ਼ਨ ਅਤੇ ਨਸਬੰਦੀ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਪਸ਼ੂ ਪਾਲਣ ਵਿਭਾਗ, ਨਗਰ ਕੌਂਸਲਰ ਜਿਹੜੇ ਨੇ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਨਾਲ ਜੋ ਹੈ NGO ਦਾ ਸਹਿਯੋਗ ਵੀ ਲਿਆ ਜਾਵੇਗਾ ਤੇ ਨਾਲ ਹੀ ਇਹਨਾਂ ਅਵਾਰਾ ਕੁੱਤਿਆਂ ਨੂੰ ਕੋਈ ਵੀ ਨੁਕਸਾਨ ਨਾ ਪਹੁੰਚੇ, ਇਸ ਗੱਲ ਦਾ ਵੀ ਖਾਸਾ ਧਿਆਨ ਰੱਖਿਆ ਜਾਵੇਗਾ।
ਹੈਲਥ ਮਿਨਿਸਟਰ ਸਾਹਿਬ ਦੀ ਗਾਈਡਲਾਈਨਸ ਦੇ ਅਕੋਰਡਿੰਗ ਔਰ ਗਵਰਨਮੈਂਟ ਦੀ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਜਿਹੜੇ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈਗੇ, ਉੱਥੇ ਹੀ ਵੈਕਸੀਨੇਸ਼ਨ ਸਟਾਰਟ ਕੀਤੀ ਗਈ ਹੈ। ਸਾਡੇ ਜ਼ਿਲ੍ਹੇ ਦੇ ਵਿੱਚ 20 ਆਮ ਆਦਮੀ ਕਲੀਨਿਕ ਨੇ ਜਿੱਥੇ ਕਿ ਐਂਟੀ ਰੇਬੀਜ਼ ਵੈਕਸੀਨ ਜਿਹੜੀ ਹੈ ਸਟਾਰਟ ਹੋ ਚੁੱਕੀ ਹੈ ਔਰ ਲੋਕੀ ਇਸ ਚੀਜ਼ ਦਾ, ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
24/7 ਕਿੱਥੇ, ਕਿਹੜੇ ਪੁਆਇੰਟਸ ਨੇ ਜਿੱਥੇ 24/7 ਨੇ ਫੈਸਿਲਿਟੀ ਵੈਕਸੀਨੇਸ਼ਨ?
ਸਾਡੇ ਕੋਲੇ ਜੋ ਇੱਕ ਸਾਡਾ ਮਾਡਲ ਕਲੀਨਿਕ ਹੈਗਾ for anti rabies vaccine, that is district hospital, ਜਿੱਥੇ ਕਿ 24/7 ਅਵੇਲੇਬਿਲਿਟੀ ਹੁੰਦੀ ਹੈਗੀ ਹੈ ਵੈਕਸੀਨੇਸ਼ਨ ਦੀ ਔਰ ਮੰਡੀ ਗੋਬਿੰਦਗੜ੍ਹ ਵੀ ਹੈ।
ਉਧਰ ਸਿਵਲ ਸਰਜਨ ਫਤਿਹਗੜ੍ਹ ਸਾਹਿਬ ਡਾਕਟਰ ਦਵਿੰਦਰਜੀਤ ਕੌਰ ਨੇ ਦੱਸਿਆ ਹੈ ਕਿ ਜਾਨਵਰ ਦੇ ਕੱਟਣ ਦੇ ਪਹਿਲੇ, ਤੀਜੇ ਤੇ ਨਾਲ ਹੀ ਸੱਤਵੇਂ ਤੇ ਨਾਲ ਹੀ 28ਵੇਂ ਦਿਨ ਐਂਟੀ ਰੇਬੀਜ਼ ਟੀਕਾਕਰਨ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਜਿਸ ਨੂੰ ਲਗਵਾਉਣ ਦੇ ਲਈ ਹੁਣ ਆਮ ਲੋਕਾਂ ਨੂੰ ਘਰੋਂ ਬਹੁਤ ਦੂਰ ਜਾਣ ਦੀ ਲੋੜ ਨਹੀਂ ਪਵੇਗੀ। ਅਗਲੀ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ। ਮਾਨਸਾ ਜ਼ਿਲ੍ਹੇ ਦੇ ਭਿੱਖੀ ਕਸਬੇ ਦੇ ਵਿੱਚ ਸਥਾਨਕ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਬਾਰੇ ਦੱਸਦਿਆਂ ਕਿਹਾ ਹੈ ਕਿ ਗੰਦੇ ਸੀਵਰੇਜ ਪਾਣੀ ਦੇ ਕਾਰਨ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਗੰਦਾ ਸੀਵਰੇਜ ਦਾ ਪਾਣੀ ਉਹਨਾਂ ਦੇ ਘਰਾਂ ਅੱਗੇ ਲੰਮੇ-ਲੰਮੇ ਸਮੇਂ ਤੋਂ ਜਿਹੜਾ ਹੈਗਾ ਖੜਿਆ ਹੋਇਆ ਤੇ ਪਾਣੀ ਬਹੁਤ ਪ੍ਰਦੂਸ਼ਿਤ ਹੋ ਚੁੱਕੀ ਹੈਗੀ ਆ। ਦੱਸਿਆ ਜਾ ਰਿਹਾ ਹੈ ਕਿ ਜੋ ਸਥਾਨਕ ਲੋਕ ਨੇ ਇਹ ਦੱਸਿਆ ਹੈ ਕਿ ਇਹ ਪਾਣੀ 2 ਮਹੀਨਿਆਂ ਤੋਂ ਜੋ ਹੈ ਗਲੀਆਂ ਦੇ ਵਿੱਚ ਵਗ ਰਿਹਾ ਅਤੇ ਪ੍ਰਸ਼ਾਸਨ ਨੇ ਇਸ ਗੰਦੇ ਪਾਣੀ ਦੇ ਲਈ ਕੋਈ ਵੀ ਠੋਸ ਪ੍ਰਬੰਧ ਨਹੀਂ ਕੀਤੇ।
ਇਹ ਪਾਣੀ ਇੰਨਾ ਪ੍ਰਦੂਸ਼ਿਤ ਹੋ ਚੁੱਕਿਆ ਹੈ ਕਿ ਸਥਾਨਕ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਅਤੇ ਬੱਚੇ ਜਿਹੜੇ ਹੈਗੇ ਉਹਨਾਂ ਨੂੰ ਸਕੂਲ ਜਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਗੰਦੇ ਪਾਣੀ ਦੇ ਕਾਰਨ ਬੱਚੇ ਬਿਮਾਰ ਹੋ ਗਏ ਨੇ ਅਤੇ ਨਗਰ ਪੰਚਾਇਤ ਜਾਂ ਫਿਰ ਸੀਵਰੇਜ ਬੋਰਡ ਦੇ ਵੱਲੋਂ ਇਸ ਗੰਦੇ ਪਾਣੀ ਨੂੰ ਕੱਢਣ ਦੇ ਲਈ ਕੋਈ ਵੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਸਥਾਨਕ ਲੋਕ ਇਸ ਸੰਬੰਧੀ ਨਗਰ ਪੰਚਾਇਤ ਅਤੇ ਸੀਵਰੇਜ ਬੋਰਡ ਦੇ ਅਧਿਕਾਰੀਆਂ ਨੂੰ ਮਿਲੇ ਨੇ, ਪਰ ਉਹ ਸਿਰਫ ਵਿਸ਼ਵਾਸ ਹੀ ਦਿਵਾ ਰਹੇ ਨੇ, ਉਹ ਸਿਰਫ ਜੋ ਹੈ ਭਰੋਸਾ ਦਿੰਦੇ ਨੇ। ਹੁਣ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਗੰਦੇ ਪਾਣੀ ਦਾ ਕੋਈ ਹੱਲ ਕੱਢਿਆ ਜਾਵੇ।
ਪਾਣੀ ਤੋਂ ਤੁਹਾਡੇ ਸਾਹਮਣੇ ਹੈ ਜੀ। ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਨੂੰ ਮਿਲਣ ਵਾਸਤੇ ਚਲੋ ਕੋਈ ਚੈਨਲ ਵਾਲਾ ਹੀ ਪਹੁੰਚਿਆ, ਕਿਉਂਕਿ ਅਸੀਂ ਬਹੁਤ ਚੱਕਰ ਸੀਵਰੇਜ ਬੋਰਡ ਦੇ ਵੀ ਲਗਾਤੇ, ਕਮੇਟੀ ਦੇ ਵੀ ਲਗਾਤੇ, ਪ੍ਰਧਾਨ ਨੂੰ ਵੀ ਕਹਿਤਾ, ਔਰ ਸਾਡੇ MC ਸਾਹਿਬ ਤਾਂ ਚਲੋ ਸਾਡੇ ਨਾਲ ਹੀ ਲੱਗੇ ਹੋਏ ਨੇ, ਇਹਨਾਂ ਦੀ ਵੀ ਨਹੀਂ ਕੋਈ ਸੁਣ ਰਿਹਾ। ਪਤਾ ਨਹੀਂ ਗੌਰਮੈਂਟ ਦਾ ਕੀ ਸਿਸਟਮ ਹੈ ਕਿ ਜਿਹੜਾ MC ਸਾਨੂੰ ਬਣਾ ਕੇ ਦਿੱਤਾ ਤੁਸੀਂ ਉਹ ਕਾਹਦੇ ਵਾਸਤੇ ਬਣਾਇਆ ਜਦੋਂ ਤੁਸੀਂ ਉਹਦੀ ਨਹੀਂ ਸੁਣਨੀ। ਅਸੀਂ ਇੱਥੇ ਪਰੇਸ਼ਾਨ ਹੋ ਰਹੇ ਹਾਂ, ਬੜੀ ਮੁਸ਼ਕਲ ਦਾ ਸਾਹਮਣਾ ਕਰ ਰਹੇ ਹਾਂ। ਬੱਚੇ ਸਾਡੇ ਪਾਣੀ ਦੇ ਵਿੱਚ, ਗੰਦੇ ਪਾਣੀ ਦੇ ਵਿੱਚ ਦੀ ਲੰਘ ਰਹੇ ਨੇ, ਬਿਮਾਰੀਆਂ ਦਾ ਸਾਹਮਣਾ ਹੋ ਰਿਹਾ ਹੈ। ਭੀਖੀ ਬੱਸ ਸਟੈਂਡ ਤੋਂ ਸਮਾਣਾ ਨੂੰ ਜਾਂਦੀ ਹੋਈ ਮੇਨ ਗਲੀ ਹੈ ਇਹ। ਦੇਖੋ ਜਿੰਨੇ ਵੀ ਲੋਕ ਲੰਘ ਰਹੇ ਨੇ ਸਾਰੇ ਉਹ ਇਹ ਗੰਦੇ ਪਾਣੀ ਦੇ ਵਿੱਚ ਦੀ ਗੁਜ਼ਰ ਰਹੇ ਨੇ, ਲੇਕਿਨ ਕੋਈ ਹੱਲ ਨਹੀਂ ਹੋ ਰਿਹਾ। ਪਤਾ ਨਹੀਂ ਕੀ ਗੱਲ ਹੈ, ਕਿਉਂ ਨਹੀਂ ਕੋਈ ਸੁਣ ਰਿਹਾ, ਕੀ ਇੰਨਾ ਮਾੜਾ ਹਾਲ ਹੈ ਇਸ ਵਾਰ ਸਰਕਾਰ ਦਾ ਹੋ ਰਿਹਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਬਸ ਸਾਡਾ ਤਾਂ ਇਹੀ ਪਾਣੀ ਦਾ ਹੱਲ ਕਰਦੇ ਨੇ, ਗੰਦਾ ਪਾਣੀ ਸਾਡੇ ਘਰਾਂ ਦੇ ਅੱਗੋਂ ਨਿਕਲ ਜਾਵੇ, ਗਲੀ ਸਾਫ਼ ਸੁਥਰੀ ਹੋਵੇ, ਚੰਗੇ ਤਰੀਕੇ ਨਾਲ ਕੋਈ ਲੰਘਦਾ ਹੋਵੇ ਜੀ।
ਅੱਜ ਬਹੁਤ ਜ਼ਿਆਦਾ ਗੰਦਾ ਪਾਣੀ, ਸੀਵਰੇਜ ਰੁਕੇ ਹੋਏ ਨੇ ਜੀ, ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ। ਸਾਰਾ ਗੰਦਾ ਪਾਣੀ ਸਭ ਗਲੀ, ਸਾਰੀ ਗਲੀ 'ਚ ਭਰਿਆ ਹੋਇਆ ਜੀ। ਤੁਸੀਂ ਆਪ ਹੀ ਦੇਖ ਲਓ ਮੱਛਰ ਕਿੰਨਾ ਹੋ ਰਿਹਾ, ਹਰੇਵਾਈ ਕਿੰਨੀ ਜੰਮ ਰਹੀ ਹੈ, ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ, ਘਰ ਘਰ ਬਿਮਾਰ ਹੋਏ ਪਏ ਨੇ ਜੀ। ਇਹਦਾ ਜ਼ਿੰਮੇਵਾਰ ਅਸੀਂ ਤਾਂ ਫਿਰ ਗੌਰਮੈਂਟ ਨੂੰ ਹੀ ਕਹਾਂਗੇ ਜੀ।
ਬੱਚਿਆਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਪੈ ਰਿਹਾ ਜੀ। ਬੱਚੇ ਖੇਡਣ ਤੋਂ ਪਰੇਸ਼ਾਨ ਨੇ, ਅੰਦਰ ਇੱਕ ਕੈਦ ਵਾਂਗੂ ਕੈਦ ਹੋ ਰਹੇ ਨੇ ਬੱਚੇ। ਕੋਈ ਸਕੂਲ ਜਾਂਦੇ ਨੇ ਉਹ ਵੀ ਬੜੀ ਮੁਸ਼ਕਲ ਨਾਲ ਬਾਈਕ 'ਤੇ ਚੜ੍ਹਾ ਕੇ ਉਹਨਾਂ ਨੂੰ ਵੈਨਾਂ 'ਤੇ ਬੱਸਾਂ 'ਤੇ ਚੜ੍ਹਾ ਕੇ ਆਉਣਾ ਪੈਂਦਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਇਹ ਗਲੀ ਜਲਦੀ ਤੋਂ ਜਲਦੀ ਪਾਣੀ ਦਾ ਨਿਕਾਸ ਕੀਤਾ ਜਾਵੇ, ਸਾਫ਼ ਸਫਾਈ ਕਰਾਈ ਜਾਵੇ ਤਾਂ ਜੋ ਬਿਮਾਰੀਆਂ ਤੋਂ ਰਾਹਤ ਪਾ ਸਕੇ।
2 ਦਿਨ ਪਹਿਲਾਂ ਬੱਚਿਆਂ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਗਏ ਬੱਚੇ ਦੀ ਡੁੱਬਣ ਦੇ ਨਾਲ ਮੌਤ ਹੋ ਗਈ ਹੈ ਤੇ ਹੁਣ ਬੱਚੇ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਦੀ ਬਾਹਰ ਕੱਢੀ ਗਈ ਹੈ। ਤੁਹਾਨੂੰ ਦੱਸ ਦਈਏ ਕਿ 2 ਦਿਨ ਪਹਿਲਾਂ ਪਿੰਡ ਭਰੋਵਾਲ ਥਾਣਾ ਗੋਇੰਦਵਾਲ ਸਾਹਿਬ ਦਾ ਗੁਰਮਾਨਦੀਪ ਸਿੰਘ, ਜੋ ਕਿ ਦੱਸਿਆ ਜਾ ਰਿਹਾ ਕਿ 12 ਸਾਲ ਦਾ ਸੀਗਾ, ਜੋ ਕਿ ਬੱਚਿਆਂ ਦੇ ਨਾਲ ਯਾਨੀ ਆਪਣੇ ਦੋਸਤਾਂ ਦੇ ਨਾਲ ਨਹਿਰ ਦੇ ਵਿੱਚ ਨਹਾਉਣ ਦੇ ਲਈ ਗਿਆ ਸੀ ਅਤੇ ਇਹ ਬੱਚਾ ਨਹਿਰ ਦੇ ਵਿੱਚ ਡੁੱਬ ਗਿਆ ਸੀ। ਡੁੱਬਣ ਦੇ ਨਾਲ ਬੱਚੇ ਦੀ ਮੌਤ ਹੋ ਗਈ ਹੈ। ਬੱਚੇ ਦੀ ਲਾਸ਼ ਜੋ ਹੈ ਨਹਿਰ ਵਿੱਚੋਂ ਬਰਾਮਦ ਕੀਤੀ ਗਈ ਹੈ। ਪਰਿਵਾਰ ਦੇ ਵਿੱਚ ਸੋਗ ਦੇਖਣ ਨੂੰ ਮਿਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਬੱਚੇ ਦੇ ਪਿਤਾ ਦੀ ਮੌਤ ਪਹਿਲਾਂ ਹੀ ਹੋ ਚੁੱਕੀ ਹੈ ਅਤੇ ਪਰਿਵਾਰ ਦੇ ਵਿੱਚ ਉਸ ਦੀ ਮਾਂ ਅਤੇ ਦੋ ਭੈਣਾਂ ਨੇ, ਜਿਨ੍ਹਾਂ ਦੇ ਵਿੱਚੋਂ ਇਹ ਛੋਟਾ ਸੀ ਅਤੇ ਪਰਿਵਾਰ ਦਾ ਸਹਾਰਾ ਸੀ। ਮੌਕੇ ਤੇ ਪੁੱਜੇ ਜਾਂਚ ਅਧਿਕਾਰੀ ਕਿਰਪਾਲ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਦੇ ਵੱਲੋਂ ਪਿਛਲੇ 2 ਦਿਨਾਂ ਤੋਂ ਹੀ ਮੁੰਡੇ ਦੀ ਭਾਲ ਕੀਤੀ ਜਾ ਰਹੀ ਸੀ ਤੇ ਪਿੰਡ ਨੱਥੂ ਕੇ ਬੁਰਜ ਰਾਏ ਤੋਂ ਇਸ ਦੀ ਮ੍ਰਿਤਕ ਦੇਹ ਜੋ ਹੈ ਬਰਾਮਦ ਕੀਤੀ ਗਈ ਹੈ, ਜਿਸ ਸੰਬੰਧੀ ਕਾਰਵਾਈ ਜੋ ਹੈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਵੀ ਖਬਰ ਸਾਹਮਣੇ ਆਈ ਸੀ, ਜਿਸ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਦੋਂ ਦੋਸਤਾਂ ਤੋਂ ਪੁੱਛਿਆ ਗਿਆ ਸੀ ਕਿ ਤੁਸੀਂ ਤਾਂ ਆ ਗਏ ਤੇ ਸਾਡਾ ਪੁੱਤ ਕਿੱਥੇ ਰਹਿ ਗਿਆ, ਤਾਂ ਦੋਸਤਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਉਹ ਅਸੀਂ ਨਹਿਰ ਦੇ ਵਿੱਚ ਨਹਾਉਣ ਗਏ ਸੀ, ਲੇਕਿਨ ਅਸੀਂ ਬਾਹਰ ਆ ਗਏ, ਉਹ ਬਾਹਰ ਹੀ ਨਹੀਂ ਨਿਕਲਿਆ। ਹਾਲਾਂਕਿ ਪੂਰੇ ਮਾਮਲੇ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਤੇ ਹੁਣ ਮ੍ਰਿਤਕ ਦੇਹ ਬਰਾਮਦ ਹੋਈ ਹੈ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ ਤੇ ਮੇਰਾ ਭਾਂਜਾ ਸੀ ਜਿਹੜਾ ਪੂਰਾ ਹੋਇਆ ਮੁੰਡਾ।
ਹੂੰ ਹੂੰ
ਇਹ ਪਰਸੋਂ 19 ਤਰੀਕ ਨੂੰ ਕਿਤੇ ਮੁੰਡਿਆਂ ਦੇ ਨਾਲ ਹੀ ਬਾਹਰ ਗਿਆ, ਅਸੀਂ ਤੇ ਕਿਹਾ ਖੇਡਣ ਗਿਆ ਜੀ, ਪਰ ਅੱਜ ਬੋਡੀ ਮਿਲੀ ਉਹਦੀ ਨਹਿਰ ਚੋਂ।
ਹੂੰ ਹੂੰ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਬੇਟੇ ਦੇ?
ਪਰਿਵਾਰ 'ਚ ਮਾਤਾ ਹੈ ਜੀ, ਦੋ ਭੈਣਾਂ ਵਾ, ਡੈਡੀ ਪਹਿਲਾਂ ਪੂਰੇ ਹੋ ਗਏ ਆ।
ਹੂੰ
ਹੋਰ ਕੋਈ ਪਰਿਵਾਰ ਦਾ ਸਹਾਰਾ ਨਹੀਂ, ਬਸ ਇਹਦੇ ਆਸਰੇ ਮਾਂ ਵੀ ਦਿਨ ਕੱਟਣ ਡਈ ਸੀ।
ਹੂੰ। ਇਹ ਬੱਚਾ ਭੈਣਾਂ ਤੋਂ ਛੋਟਾ ਕਿ ਜਾਂ
ਬਹੁਤ ਮਾੜਾ।
ਛੋਟਾ।
ਛੋਟਾ ਜੀ, ਦੋਨਾਂ ਭੈਣਾਂ ਤੋਂ ਛੋਟਾ।
ਦੋਨਾਂ ਭੈਣਾਂ ਤੋਂ ਛੋਟਾ ਹੈ?
ਹਾਂਜੀ।
ਹੁਣ ਪਰਿਵਾਰ ਮਤਲਬ ਕਿ ਕੀ ਮੰਗ ਕਰਦਾ ਪ੍ਰਸ਼ਾਸਨ ਕੋਲ ਜਾਂ ਹਸਪਤਾਲ ਤੋਂ?
ਪਰਿਵਾਰ ਤੇ ਜਿਹੜੀ ਕਾਨੂੰਨੀ ਕਾਰਵਾਈ ਜੋ ਵੀ ਉਚਿਤ ਆ ਉਹ ਹੋਣੀ ਚਾਹੀਦੀ ਹੈ ਜੀ, ਜਿਹਦੇ ਨਾਲ ਸਪਸ਼ਟ ਹੋ ਸਕੇ ਕਿ ਮੌਤ ਦਾ ਕਾਰਨ ਅਸਲ ਕਾਰਨ ਕੀ ਸੀਗਾ, ਹਨਾ।
ਹੂੰ। ਇਹਦੀ ਕੋਈ ਜਾਣਕਾਰੀ ਹੈਗੀ ਬੱਚਾ ਜਿਹੜਾ ਲਾਪਤਾ ਵੀ ਡੁੱਬਿਆ ਹੀ ਵਾਕਿਆ ਕਿ ਜਾਂ ਕੋਈ ਹੋਰ ਵੀ?
ਨਹੀਂ ਜੀ, ਘਰੋਂ ਤੇ ਖੇਡਣ ਹੀ ਗਿਆ ਸੀਗਾ ਤੇ ਮਤਲਬ ਜਿਸ ਤਰੀਕੇ ਲੱਭਦੇ ਰਹੇ ਉਸ ਤਰ੍ਹਾਂ ਲੱਗਦਾ ਤਾਂ ਨਹੀਂ ਵੀ ਇੱਦਾਂ ਕੋਈ ਡੁੱਬਿਆ ਹੋਊਗਾ, ਪਰ ਉਹ ਬੱਚੇ ਦੇ ਕਹਿਣ ਤੇ ਹੀ ਆ ਕਿ ਅਸੀਂ ਨਹਾਉਣ ਗਏ ਹਾਂ।
ਹੂੰ।
ਇਹ ਮਾਮਲਾ ਜੀ ਪਿੰਡ ਭਰੋਵਾਲ ਦਾ, ਬੱਚਾ 12 ਸਾਲ ਦਾ, ਦੋ ਬੱਚੇ ਨਹਿਰ ਤੇ ਨਹਾਉਣ ਆਏ ਸੀ ਰਜਬਾਹਾ ਪੱਟੀ 'ਚ ਪਿੰਡ ਭਰੋਵਾਲ, ਤੇ ਇੱਕ ਬੱਚਾ ਡੁੱਬ ਗਿਆ। ਤੇ ਅਸੀਂ 2-3 ਦਿਨ ਤੋਂ ਛੋਟਾ ਬੱਚਾ ਜਿਹੜਾ ਸੀ ਉਹ ਡਰ ਗਿਆ ਵੀ ਕਿਤੇ ਮੇਰਾ ਨਾਂ ਨਾ ਲੱਗ ਜੇ, ਤੇ ਉਹਨੇ ਦੱਸਿਆ ਨਹੀਂ ਕਿਸੇ ਨੂੰ ਜੀ। ਅਸੀਂ ਫਿਰ ਇਲਾਕੇ ਇਲਾਕੇ ਸਾਰੀਆਂ ਨਹਿਰਾਂ ਸ਼ੱਕ ਦੀ ਬਿਨਾਅ ਤੇ ਫੋਲਦੇ ਰਹੇ ਜੀ। ਫਤਿਹਾਬਾਦ ਵਾਲੀ ਨਹਿਰ ਸਾਰੀ ਰਾਤ 2-3 ਦਿਨ ਹੋ ਗਿਆ। ਪਿੰਡ ਵਾਰਸਾਂ ਨੇ, ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਆ ਤੇ ਲੋਕਲ ਪੁਲਿਸ ਸਾਡੇ ਐਸਐਚਓ ਸਾਹਿਬ ਬਲਰਾਜ ਸਿੰਘ ਜੀ ਐਸਆਈ, ਐਸਐਚਓ ਗੋਇੰਦਵਾਲ ਸਾਹਿਬ, ਮੈਂ ਕਿਰਪਾਲ ਸਿੰਘ ਐਸਆਈ ਚੌਂਕੀ ਇੰਚਾਰਜ ਫਤਿਹਾਬਾਦ, ਬੜੀ ਮੁਸ਼ੱਕਤ ਕਰਕੇ ਬੱਚੇ ਦੀ ਬੋਡੀ ਅੱਜ ਮਿਲੀ ਹੈ ਜੀ। ਪਰਿਵਾਰ ਤੋਂ ਲੈ ਕੇ ਪਿੰਡਾਂ 'ਚ ਰਾਤ ਵੀ ਸਰਚ ਕਰਦੇ ਰਹੇ ਜੀ, ਫਿਰ ਲੋਕਾਂ ਤੱਕ ਰਾਤੀ ਸਰਚ ਕੀਤੀ ਸੀ ਤੇ ਸੀਨੀਅਰ ਅਫਸਰਾਂ ਦੀ ਨੋਟਿਸ ਲਿਆਂਦਾ ਸੀ ਤੇ ਅਫਸਰਾਂ ਨੇ ਕਿਹਾ ਵੀ ਬੱਚਾ ਲੱਭ ਕੇ ਵਾਰਸਾਂ ਨੂੰ ਹਵਾਲੇ ਕਰੋ। ਅੱਜ ਉਹਦੀ ਡੈੱਡ ਬੋਡੀ ਮਿਲੀ ਹੈ, ਬੜਾ ਦੁੱਖ ਹੋਇਆ ਹੈ। ਬੱਚੇ ਦਾ ਨਾਂ ਆ ਗੁਰਮਾਨਦੀਪ ਸਿੰਘ, ਪੁੱਤਰ ਦਲਵੀਰ ਸਿੰਘ, ਪਾਪਾ ਦੀ ਡੈਥ ਹੋ ਗਈ ਆ, ਪਿੰਡ ਭਰੋਵਾਲ, ਤੇ ਦੋ ਇਹਦੀਆਂ ਭੈਣਾਂ ਆ ਜੀ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਬੱਚੇ ਦੀ 12 ਸਾਲ ਉਮਰ ਹੈ ਜੀ, 6ਵੀਂ ਚ ਪੜ੍ਹਦਾ ਹੈ।
ਹੂੰ ਹੂੰ। ਹੁਣ ਕੀ ਕਾਰਵਾਈ ਅਮਲ ਚ ਹੁੰਦੀ ਹੈ ਬੱਚੇ?
ਇਹਦੇ ਮੰਮੀ ਦੇ ਬਿਆਨ ਲਿਖ ਕੇ ਜੀ, ਮਨਵਿੰਦਰ ਕੌਰ ਇਹਦੇ ਮੰਮੀ ਦਾ ਨਾਂ ਆ, ਉਹਨਾਂ ਦੇ ਬਿਆਨ ਲਿਖ ਕੇ ਬੋਡੀ ਕਬਜ਼ੇ 'ਚ ਲੈ ਲਈ ਆ। ਅਗਲੀ ਕਾਨੂੰਨੀ ਕਾਰਵਾਈ ਜਾਰੀ ਹੈ ਜੀ, ਅਕੋਰਡਿੰਗ ਟੂ ਲਾਅ ਜੋ ਕਾਰਵਾਈ ਬਣਦੀ ਕਰਾਂਗੇ ਜੀ।
ਅਗਲੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੱਤਰ ਲਿਖ ਕੇ ਮੰਗ ਕੀਤੀ ਹੈ ਕਿ 150 ਕਰੋੜ ਦੇ ਵਿੱਤੀ ਸੰਕਟ ਦੇ ਨਾਲ ਜੂਝ ਰਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਇੱਕੋ ਵਾਰ ਸਪੈਸ਼ਲ ਗ੍ਰਾਂਟ ਦੇ ਕੇ ਕਰਜ਼ਾ ਮੁਕਤ ਕਰਵਾਉਣ ਦੇ ਵਿੱਚ ਯੋਗਦਾਨ ਪਾਇਆ ਜਾਵੇ, ਕਿਉਂਕਿ ਪਿਛਲੇ ਕਈ ਦਿਨ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕਰਮਚਾਰੀ ਤਨਖਾਹ ਨਾ ਮਿਲਣ ਕਾਰਨ ਧਰਨਾ ਲਗਾ ਰਹੇ ਨੇ। ਇਹਨਾਂ ਧਰਨਿਆਂ ਦੇ ਨਾਲ ਪੰਜਾਬ ਦੇ ਅਕਸ ਨੂੰ ਠੇਸ ਪਹੁੰਚਦੀ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਹੋ ਰਹੇ ਵਿਦਿਆਰਥੀਆਂ ਦੇ ਦਾਖਲਿਆਂ ਉੱਤੇ ਵੀ ਜੋ ਹੈ ਮਾੜਾ ਪ੍ਰਭਾਵ ਪੈ ਰਿਹਾ ਹੈ। ਪ੍ਰੋਫੈਸਰ ਬਡੂੰਗਰ ਨੇ ਕਿਹਾ ਹੈ ਕਿ 19 ਜੁਲਾਈ ਨੂੰ ਪੰਜਾਬ ਦੇ ਰਾਜਪਾਲ, ਜੋ ਕਿ ਯੂਨੀਵਰਸਿਟੀ ਦੇ ਚਾਂਸਲਰ ਵੀ ਨੇ, ਯੂਨੀਵਰਸਿਟੀ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਕੇ ਗਏ ਸਨ, ਪਰ ਵਿੱਤੀ ਸੰਕਟ ਬਾਰੇ ਕੁਝ ਵੀ ਨਹੀਂ ਕਹਿ ਸਕੇ ਸੀ। ਤਾਂ ਉਹਨਾਂ ਕਿਹਾ ਹੈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕਰਮਚਾਰੀਆਂ ਦੀਆਂ ਤਨਖਾਹਾਂ ਵੀ ਵਾਰ-ਵਾਰ ਜੋ ਹੈ ਲਗਾਤਾਰ ਹੀ ਹੋ ਰਹੀਆਂ ਸਮੱਸਿਆ ਦਾ ਕਾਰਨ ਯੂਨੀਵਰਸਿਟੀ ਜੋ ਹੈ 150 ਕਰੋੜ ਦਾ ਕਰਜ਼ਾ ਹੈਗਾ, ਜਿਸ ਕਰਜ਼ੇ ਉੱਤੇ ਜੋ ਹੈ ਭਾਰੀ ਵਿਆਜ ਵੀ ਹੈ ਤੇ ਜੋ ਯੂਨੀਵਰਸਿਟੀ ਦੇ ਵਿੱਤੀ ਸੰਕਟ ਨੂੰ ਹੋਰ ਗਹਿਰਾ ਕਰ ਸਕਦਾ ਹੈ। ਇਸ ਕਰਕੇ ਇਸ ਦੇ ਵੱਲੋਂ ਜੋ ਹੈ ਇਸ ਪੂਰੇ ਮਾਮਲੇ ਦੇ ਵਿੱਚ ਪੱਤਰ ਜੋ ਹੈ ਲਿਖ ਕੇ ਮੰਗ ਕੀਤੀ ਗਈ ਹੈ ਕਿ ਜੋ ਕਰਜ਼ਾ ਹੈਗਾ ਉਹ ਖਤਮ ਕੀਤਾ ਜਾਵੇ ਤੇ ਜੋ ਪੈਸੇ ਨੇ 150 ਕਰੋੜ ਦੀ ਵਿੱਤੀ ਸੰਕਟ ਦੇ ਨਾਲ ਜੋ ਪੰਜਾਬੀ ਯੂਨੀਵਰਸਿਟੀ ਜੂਝ ਰਹੀ ਹੈ, ਤਾਂ ਉਹਨਾਂ ਨੂੰ ਇਹ ਪੈਸੇ ਮੁਹੱਈਆ ਕਰਵਾਏ ਜਾਣ। ਰੋਜ਼ਾ ਸ਼ਰੀਫ ਸਰਹੰਦ ਵਿਖੇ ਹਜ਼ਰਤ ਸ਼ੇਖ ਅਹਿਮਦ ਅਫਸਾਨੀ ਦੀ ਯਾਦ ਦੇ ਵਿੱਚ ਹਰੇਕ ਸਾਲ ਆਯੋਜਿਤ ਕੀਤੇ ਜਾਣ ਵਾਲੇ ਸਾਲਾਨਾ 3 ਰੋਜ਼ਾ 413ਵਾਂ ਉਰਸ ਸ਼ੁਰੂ ਹੋ ਚੁੱਕਿਆ ਹੈ। ਇਸ ਸਾਲਾਨਾ ਉਰਸ ਦੇ ਵਿੱਚ ਇਸ ਵਾਰ ਗੁਆਂਢੀ ਦੇਸ਼ ਪਾਕਿਸਤਾਨ, ਅਫਗਾਨਿਸਤਾਨ ਤੋਂ ਕੋਈ ਵੀ ਸ਼ਰਧਾਲੂ ਨਹੀਂ ਪਹੁੰਚਿਆ, ਜਦੋਂ ਕਿ ਦੇਸ਼ ਦੇ ਹੋਰ ਕੋਨੇ-ਕੋਨੇ ਤੋਂ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਇਸ ਮੌਕੇ ਤੇ ਰੋਜ਼ਾ ਸ਼ਰੀਫ ਦੇ ਖਲੀਫਾ ਸੈਯਦ ਮੁਹੰਮਦ ਸਾਦਿਕ ਜੋ ਨੇ, ਉਹਨਾਂ ਨੇ ਦੱਸਿਆ ਹੈ ਕਿ 21 ਸਤੰਬਰ ਤੋਂ 23 ਸਤੰਬਰ ਤੱਕ ਜੋ ਹੈ ਇਹ ਮਨਾਇਆ ਜਾਵੇਗਾ ਤੇ ਨਾਲ ਹੀ ਸਾਲਾਨਾ 3 ਰੋਜ਼ਾ ਉਰਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੁਸਲਿਮ ਭਾਈਚਾਰੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕਰਦੇ ਨੇ। ਉਹਨਾਂ ਇਸ ਮੌਕੇ ਸਹਿਯੋਗ ਦੇਣ ਵਾਲੀਆਂ ਸਮੁੱਚੀਆਂ ਸ਼ਖਸੀਅਤਾਂ ਦਾ ਧੰਨਵਾਦ ਵੀ ਕੀਤਾ ਹੈ ਤੇ ਨਾਲ ਹੀ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਡਾਕਟਰ ਸੋਨਾ ਧੰਦ ਨੇ ਦੱਸਿਆ ਹੈ ਕਿ ਰੋਜ਼ਾ ਸ਼ਰੀਫ ਵਿਖੇ ਲੱਗਣ ਵਾਲੇ 3 ਰੋਜ਼ਾ ਸਾਲਾਨਾ ਉਰਸ ਨੂੰ ਮੁੱਖ ਰੱਖਦਿਆਂ ਹੋਇਆਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ ਤੇ ਸੁਰੱਖਿਆ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਲੋੜੀਂਦੀਆਂ ਸੁਵਿਧਾਵਾਂ ਜੋ ਨੇ ਰੋਜ਼ਾ ਸ਼ਰੀਫ ਵਿਖੇ ਪਹੁੰਚਣ ਵਾਲੇ ਸ਼ਰਧਾਲੂਆਂ ਨੂੰ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਇਸ ਵਿੱਚ ਪੂਰੇ ਭਾਰਤ ਤੋਂ ਜਿਹੜੇ ਕਿ ਵੱਖ-ਵੱਖ ਸਥਾਨਾਂ ਤੋਂ ਜਿਹੜੇ ਕਿ ਲੋਕ ਬੜੀ ਗਿਣਤੀ ਵਿੱਚ ਲੋਕ ਇੱਥੇ ਅੱਜ ਪਹੁੰਚ ਰਹੇ ਨੇ ਔਰ ਕੱਲ੍ਹ ਤੱਕ ਇਹ ਜਿਹੜਾ ਲੋਕਾਂ ਦਾ ਆਉਣ ਦਾ ਸਿਲਸਿਲਾ ਜਾਰੀ ਰਹੇਗਾ।
ਕੀ ਕੀ ਸਮਾਗਮ ਰਹਿਣਗੇ?
ਅੱਜ ਜਿਹੜਾ ਹੈਗਾ ਸਾਡਾ ਬਾਅਦ ਨਮਾਜ਼ ਇਸ਼ਾ ਜਿਹੜਾ ਹੈਗਾ ਮਿਲਾਦ ਸ਼ਰੀਫ ਦਾ ਪ੍ਰੋਗਰਾਮ ਹੈ ਤੇ ਕੱਲ੍ਹ ਬਾਅਦ ਨਮਾਜ਼ ਮਗਰਿਬ ਕੁਲ ਸ਼ਰੀਫ ਹੋਣਗੇ ਤੇ ਉਸ ਤੋਂ ਬਾਅਦ 23 ਤਰੀਕ ਨੂੰ ਸਵੇਰੇ ਜਿਹੜਾ ਹੈਗਾ ਆਖੀਰ ਦੀ ਜਿਹੜਾ ਦੁਆ ਜਿਹੜੀ ਹੈਗੀ ਹੈ ਉਹ ਹੋ ਜਾਏਗੀ, ਤਕਰੀਬਨ 9 ਵਜੇ 10 ਵਜੇ ਤੱਕ ਜਿਹੜੀ ਦੁਆ ਹੋਏਗੀ।
ਤੇ ਕਿੰਨੇ ਦਿਨ ਦਾ ਸਮਾਗਮ ਹੁੰਦਾ ਹੁੰਦਾ ਜੀ?
ਇਹ 3 ਦਿਨ ਦਾ ਸਮਾਗਮ ਹੈ, 3.5 ਦਿਨ ਪ੍ਰੋਗਰਾਮ।
ਤੇ ਹੋਰ ਆਪਣਾ ਕਿੱਥੋਂ ਕੋਈ ਵਿਦੇਸ਼ਾਂ ਤੋਂ ਆਏ ਨੇ ਇਸ ਵਾਰੀ ਸ਼ਰਧਾਲੂ ਜੀ?
ਵਿਦੇਸ਼ਾਂ ਤੋਂ ਇਸ ਸਾਲ ਜਿਹੜਾ ਹੈਗਾ ਲੋਕਾਂ ਦਾ ਨਹੀਂ ਆਉਣਾ ਹੋਇਆ। ਪਾਕਿਸਤਾਨ ਅਤੇ ਬੰਗਲਾਦੇਸ਼ ਤੋਂ ਜ਼ਾਇਰੀਨ ਆਉਂਦੇ ਸੀ ਹਰ ਸਾਲ ਇੱਥੇ, ਤੇ ਕਿ ਇਸ ਸਾਲ ਨਹੀਂ ਆ ਪਾਏ।
ਹਾਂਜੀ। ਇਸ ਸਾਲ ਨਹੀਂ ਆਏ।
ਹਜ਼ਾਰ ਸ਼ਰਧਾਲੂ ਇਹ 3 ਦਿਨਾਂ ਵਿੱਚ ਆਉਂਦੇ ਹਨ, ਦੇਸ਼ ਤੋਂ ਤੇ ਵਿਦੇਸ਼ ਤੋਂ। ਇਸ ਵਾਰ ਜਿਹੜੀ ਗੱਲ ਹੋਈ ਹੈ, ਉਸ ਹਿਸਾਬ ਨਾਲ ਦੇਸ਼ ਤੋਂ ਸ਼ਰਧਾਲੂ ਜ਼ਿਆਦਾ ਆਉਣਗੇ। ਮੁਕੰਮਲ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਜਾ ਚੁੱਕੇ ਹਨ। ਇਸ ਤੋਂ ਓਵਰਆਲ ਇੰਚਾਰਜ ਐਸਡੀਐਮ ਫਤਿਹਗੜ੍ਹ ਸਾਹਿਬ ਨੂੰ ਬਣਾਇਆ ਗਿਆ ਹੈ ਤੇ ਇਸ ਤੋਂ ਇਲਾਵਾ ਮੌਕੇ ਤੇ ਰੋਜ਼ਾ ਸ਼ਰੀਫ ਵਿੱਚ ਸੈਪਰੇਟ ਡਿਊਟੀ ਮੈਜਿਸਟ੍ਰੇਟ ਤੇ ਨੋਡਲ ਆਫੀਸਰ ਲਾਇਆ ਗਿਆ ਤੇ ਇੱਕ ਪਿੰਡ ਬਰਾਸ ਵਿੱਚ ਵੀ ਸੈਪਰੇਟ ਨੋਡਲ ਆਫੀਸਰ ਤੇ ਡਿਊਟੀ ਮੈਜਿਸਟ੍ਰੇਟ। ਇਸ ਤੋਂ ਇਲਾਵਾ ਸਫਾਈ ਦੇ ਪ੍ਰਬੰਧਾਂ ਲਈ ਐਮਸੀ ਸਰਹੰਦ ਨੂੰ ਕਹਿ ਦਿੱਤਾ ਗਿਆ ਹੈ, ਜੋ ਕਿ ਉਹ ਮੁਕੰਮਲ ਕਰ ਲੈਣਗੇ ਉਰਸ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ।
ਅੱਜ ਦੇ ਪੰਜਾਬ ਨਿਊਜ਼ ਦੇ ਵਿੱਚ ਇੰਨਾ ਹੀ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਸਾਡੇ ਫੇਸਬੁੱਕ, YouTube ਤੇ ਇੰਸਟਾਗ੍ਰਾਮ ਚੈਨਲ ਨੂੰ ਸਬਸਕ੍ਰਾਈਬ, ਫੋਲੋ ਤੇ ਲਾਈਕ ਕਰਨਾ ਨਾ ਭੁੱਲਿਓ। ਇਸੇ ਤਰੀਕੇ ਦੇ ਨਾਲ ਹੋਰ ਖਬਰਾਂ ਜਾਣਨ ਦੇ ਲਈ ਦੇਖਦੇ ਰਹੋ Hamdard TV। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਕਵਿਤਾ ਲੈ ਕੇ ਹਾਜ਼ਰ ਹਾਂ ਪੰਜਾਬ ਨਿਊਜ਼। ਪੰਜਾਬ ਨਿਊਜ਼ ਦਾ ਆਗਾਜ਼ ਕਰਾਂਗੇ ਸਭ ਤੋਂ ਵੱਡੀ ਖਬਰ ਦੇ ਨਾਲ। ਕੱਚਾ ਆੜ੍ਹਤੀਆ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਸ਼ਹਿਰੀ ਪ੍ਰਧਾਨ ਇਕਬਾਲ ਸਿੰਘ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਸ਼ਹਿਰ ਦੇ ਮੋੜ ਰੋਡ ਸਥਿਤ ਮੁਕਤਸਰ ਗੈਸਟ ਹਾਊਸ ਵਿਖੇ ਹੋਈ, ਜਿਸ ਦੇ ਵਿੱਚ ਕੱਚਾ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਜੋ ਨੇ ਪੰਜਾਬ ਦੇ ਜਸਵਿੰਦਰ ਸਿੰਘ ਰਾਣਾ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਹੈ। ਇਸ ਮੌਕੇ ਮੀਟਿੰਗ ਦੇ ਵਿੱਚ ਮੌਜੂਦ ਸਮੁੱਚੇ ਆੜ੍ਹਤੀਆਂ ਭਾਈਚਾਰੇ ਨੂੰ ਸੰਬੋਧਨ ਕਰਦੇ ਹੋਏ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਤੇ ਨਾਲ ਹੀ ਮੰਗਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ general secretary Puneet Kumar, general secretary Rajinder Arora, secretary Pritpal Singh, media incharge ਵੀ ਸ਼ਾਮਲ ਰਹੇ। ਇਸ ਮੌਕੇ ਦੱਸਿਆ ਜਾ ਰਿਹਾ ਕਿ ਸ਼੍ਰੀ ਮੁਕਤਸਰ ਦੀ ਕੱਚਾ ਆੜ੍ਹਤੀਆਂ ਐਸੋਸੀਏਸ਼ਨ ਦੇ ਵੱਲੋਂ ਇੱਕ ਮੰਗ ਪੱਤਰ ਵੀ ਪ੍ਰਧਾਨ ਜਸਵਿੰਦਰ ਸਿੰਘ ਰਾਣਾ ਨੂੰ ਸੌਂਪਿਆ ਗਿਆ ਹੈ। ਇਸ ਮੌਕੇ ਸੰਬੋਧਨ ਕਰਦਿਆਂ ਪ੍ਰਧਾਨ ਨੇ ਕਿਹਾ ਹੈ ਕਿ ਆੜ੍ਹਤ ਦੇ ਵਿੱਚ ਵਾਧਾ ਕਰਨ ਦੇ ਲਈ ਉਹ ਪਿਛਲੇ ਲੰਮੇ ਸਮੇਂ ਤੋਂ ਯਤਨ ਕਰ ਰਹੇ ਨੇ ਤੇ ਉਹਨਾਂ ਵਿਸ਼ਵਾਸ ਵੀ ਦਿਵਾਇਆ ਹੈ ਕਿ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਆੜ੍ਹਤ 2.5 ਅਤੇ ਲੇਬਰ ਰੇਟ ਵੀ ਹਰਿਆਣਾ ਦੇ ਬਰਾਬਰ ਹੋ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਕਿਸੇ ਆੜ੍ਹਤੀਏ ਦਾ ਸ਼ੈਲਰ ਲੱਗਿਆ ਹੋਇਆ ਹੈ ਤੇ ਉਸ ਦੇ ਨਾਲ ਕਿਸੇ ਕਿਸਮ ਦਾ ਧੱਕਾ ਹੋ ਰਿਹਾ ਹੈ ਤਾਂ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰਨ, ਉਹਨਾਂ ਦੀ ਸਮੱਸਿਆ ਪਹਿਲ ਦੇ ਆਧਾਰ ਤੇ ਹੱਲ ਕਰਵਾਈ ਜਾਵੇਗੀ। ਪ੍ਰਧਾਨ ਰਾਣਾ ਨੇ ਪੁਰਜ਼ੋਰ ਸ਼ਬਦਾਂ ਦੇ ਵਿੱਚ ਕਿਹਾ ਕਿ ਜੇਕਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆੜ੍ਹਤੀਏ ਭਾਈਚਾਰੇ ਦੀਆਂ ਮੰਗਾਂ ਨੂੰ ਹੱਲ ਨਾ ਕਰਵਾ ਸਕੇ ਤਾਂ ਫਿਰ ਉਹ ਪ੍ਰਧਾਨਗੀ ਦੇ ਅਹੁਦੇ ਨੂੰ ਤਿਆਗ ਦੇਣਗੇ।
ਮੈਂ ਨਹੀਂ ਕਹਿੰਦਾ ਕਿ ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਗਈਆਂ।
ਬੇਸ਼ੱਕ ਸਾਡੀਆਂ ਘੱਟ ਮੰਨ ਹੋਈਆਂ, ਪਰ ਅਸੀਂ ਅਗਲੀ ਮੀਟਿੰਗ ਦਾ ਰਾਹ ਪੱਧਰਾ ਕਰਕੇ ਉੱਠੇ ਉੱਥੋਂ ਕਿ ਅਸੀਂ ਅਗਲੀ ਮੀਟਿੰਗ 'ਚ ਆ ਕੇ ਬੈਠੀਏ ਤਾਂ ਅਫਸਰ ਸਾਡੇ ਤੋਂ ਪਹਿਲਾਂ ਮੀਟਿੰਗ 'ਚ ਬੈਠੇ ਹੋਣ। ਇਹੋ ਜਿਹਾ ਕੋਈ ਲਫ਼ਜ਼ ਨਾ ਅਫਸਰਾਂ ਨੂੰ ਸਾਡੇ ਮੂੰਹ ਚੋਂ ਨਿਕਲ ਜਾਵੇ ਕਿ ਜਿਹਦੇ ਕਰਕੇ ਉਹ ਸਾਡੀ ਆਵਾਜ਼ ਸੁਣਨੀ ਪਸੰਦ ਨਾ ਕਰਨ, ਸਾਡਾ ਫੋਨ ਚੱਕਣਾ ਪਸੰਦ ਨਾ ਕਰਨ। ਸੋ ਵੀਰੋ, ਅਸੀਂ ਲੱਗੇ ਹਾਂ, ਮੰਤਰੀ ਸਾਹਿਬਾਨਾਂ ਨੇ ਸਾਨੂੰ ਪੂਰਨ ਭਰੋਸਾ ਦਿੱਤਾ ਕਿ ਸੀਜ਼ਨ ਤੋਂ ਪਹਿਲਾਂ ਪਹਿਲਾਂ ਤੁਹਾਡੀਆਂ ਅਸੀਂ ਸਾਰੀਆਂ ਮੁਸ਼ਕਲਾਂ ਹੱਲ ਕਰਾਂਗੇ। 9 ਕਰੋੜ ਦੀ ਗੱਲ ਰਜਿੰਦਰ ਜੀ ਨੇ ਕੀਤੀ। ਜਿਸ ਦਿਨ ਪ੍ਰਧਾਨ ਬਣੇ ਤਾਂ ਸਭ ਤੋਂ ਪਹਿਲਾਂ ਸਾਡੀ ਜਿਹੜੀ ਆ ਕੋਸ਼ਿਸ਼ ਇਹ ਸੀ ਕਿ ਜੋ 9 ਕਰੋੜ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਆਪਾਂ ਲਿਆਂਦਾ, ਉਹ ਪੰਜਾਬ ਦੇ ਆੜ੍ਹਤੀਆਂ ਦੇ ਖਾਤਿਆਂ 'ਚ ਪਾਈਏ। ਉਹਦੇ ਵੀ ਮੈਂ ਮੈਸੇਜ ਤੁਹਾਨੂੰ ਭੇਜਦਾ ਰਿਹਾ, ਜਿਸ ਦਿਨ ਚਿੱਠੀ ਨਿਕਲੀ ਉਹ ਵੀ ਮੈਸੇਜ ਕੱਢ ਕੇ ਗਰੁੱਪਾਂ 'ਚ ਦੇਖ ਲਿਓ।
ਅਗਲੀ ਖਬਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅਵਾਰਾ ਕੁੱਤਿਆਂ ਦੀ ਨਸਬੰਦੀ ਜੋ ਹੈ ਜ਼ਿਲ੍ਹੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁੱਤਿਆਂ ਦੇ ਮਾਮਲੇ ਜੋ ਨੇ ਲਗਾਤਾਰ ਹੀ ਇਸ ਪਿੰਡ ਦੇ ਵਿੱਚ ਵੱਧਦੇ ਜਾ ਰਹੇ ਸੀ, ਜਿਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਜੋ ਇਹ ਫੈਸਲਾ ਕੀਤਾ ਗਿਆ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਲ 2024 ਦੇ ਵਿੱਚ ਕਰੀਬ 7400 ਮਾਮਲੇ ਡੌਗ ਬਾਈਟਸ ਦੇ ਸਾਹਮਣੇ ਆਏ ਸੀ ਤੇ 2025 ਦੇ ਵਿੱਚ ਹੁਣ ਤੱਕ 3000 ਦੇ ਲਗਭਗ ਜਿਹੜੇ ਮਾਮਲੇ ਨੇ ਸਾਹਮਣੇ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਡੌਗ ਬਾਈਟ ਸਣੇ ਸਾਰੇ ਹੀ ਜਾਨਵਰਾਂ ਦੇ ਕੱਟਣ ਤੋਂ ਬਚਾਅ ਦੇ ਲਈ ਹੁਣ ਸਾਰੇ ਆਮ ਆਦਮੀ ਕਲੀਨਿਕਾਂ ਦੇ ਵਿੱਚ ਐਂਟੀ ਰੇਬੀਜ਼ ਟੀਕਾਕਰਨ ਸ਼ੁਰੂ ਹੋਵੇਗਾ। ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਡੌਗ ਬਾਈਟਸ ਦੇ ਮਾਮਲੇ ਜੋ ਨੇ ਉਹ ਸਾਹਮਣੇ ਆ ਰਹੇ ਸੀ, ਜਿਸ ਨੂੰ ਧਿਆਨ ਦੇ